ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਧਰਮ ਇਨਸਾਨ ਨੂੰ ਅਕਾਲ ਪੁਰਖ ਪ੍ਰਭੂ ਨਾਲ ਜੋੜਦਾ ਹੈ, ਉਸ ਨੂੰ ਜੀਵਨ ਦੇ ਸਹੀ ਉਦੇਸ਼ ਬਾਰੇ ਜਾਗਰਿਤ ਕਰਦਾ ਹੈ ਤੇ ਉਸ ਨੂੰ ਅਕਾਲ ਪੁਰਖ ਪ੍ਰਭੂ ਬਾਰੇ, ਆਪਣੇ ਆਪ ਬਾਰੇ ਅਤੇ ਅਕਾਲ ਪੁਰਖ ਦੀ ਬਣਾਈ ਹੋਈ ਇਸ ਕਾਇਨਾਤ ਬਾਰੇ ਉਸ ਦੇ ਫਰਜ਼ਾਂ ਤੋਂ ਵੀ ਸੁਚੇਤ ਕਰਦਾ ਹੈ। ਸੰਸਾਰ ਵਿੱਚ ਜਦੋਂ ਅਗਿਆਨਤਾ ਤੇ ਜ਼ੁਲਮ ਦਾ ਵਾਧਾ ਹੋਇਆ ਤਾਂ ਲੋਕਾਈ ਨੂੰ ਸਹੀ ਸੇਧ ਦੇਣ ਲਈ ਅਕਾਲ ਪੁਰਖ ਦੇ ਬਣਾਏ ਖਾਸ ਪੁਰਖ ਇਸ ਸੰਸਾਰ ਵਿੱਚ ਸਮੇਂ-ਸਮੇਂ ਅਵਤਾਰ ਧਾਰਦੇ ਰਹੇ। ਧਰਮੀ, ਰਹਿਬਰ, ਪੈਗੰਬਰ ਰੱਬ ਦੀ ਖੁਸ਼ੀ ਪ੍ਰਾਪਤ ਕਰਨ ਲਈ ਚੰਗੇ ਇਨਸਾਨ ਬਣਨ ਦੀ ਰਾਹ ਦਰਸਾਉਂਦੇ ਹਨ ਅਤੇ ਇਨਸਾਨ ਨੂੰ ਚੰਗਾ ਬਣਨ ਦਾ ਉਪਦੇਸ਼ ਕਰਦੇ ਹਨ ਅਤੇ ਉਸ ਦੀ ਬਣਾਈ ਹੋਈ ਕਾਇਨਾਤ ਨਾਲ ਪਿਆਰ ਕਰਨ ਦੀ ਸਿੱਖਿਆ ਦਿੰਦੇ ਹਨ। ਉਹਨਾਂ ਦਾ ਉਪਦੇਸ਼ ਸਭ ਲਈ ਸਾਂਝਾ ਹੁੰਦਾ ਹੈ। ਧਰਮ ਵਿੱਚ ਹੌਲੀ-ਹੌਲੀ ਕਰਮਕਾਂਡ ਪ੍ਰਧਾਨ ਹੋ ਜਾਂਦੇ ਹਨ ਅਤੇ ਪੁਜਾਰੀ ਵਰਗ ਕਰਮਕਾਂਡਾਂ ਵੱਲ ਜ਼ਿਆਦਾ ਜ਼ੋਰ ਪਾਉਂਦਾ ਹੈ, ਜਿਸ ਨਾਲ ਅਸਲ ਧਰਮ ਦੇ ਉਦੇਸ਼ ਤੋਂ ਆਮ ਪ੍ਰਾਣੀ ਭਟਕ ਜਾਂਦਾ ਹੈ। ਧਰਮੀ ਹੋਣ ਲਈ ਆਦਮੀ ਨੂੰ ਅੰਤਰਮੁਖੀ ਹੋਣਾ ਪੈਂਦਾ ਹੈ। ਕਰਮਕਾਂਡ ਬਾਹਰੀ ਦਿਖਾਵੇ ਹੁੰਦੇ ਹਨ। ਧਰਮੀ ਪੁਰਖ ਹਰ ਇੱਕ ਨਾਲ ਪਿਆਰ ਕਰਦੇ ਹਨ ਤੇ ਮਨੁੱਖਤਾ ਦੀ ਸੇਵਾ ਕਰਦੇ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਵੀ ਸੰਸਾਰ ਵਿੱਚ ਅਕਾਲ ਪੁਰਖ ਨੇ ਅਗਿਆਨਤਾ ਦੇ ਹਨੇਰੇ ਦੇ ਖਾਤਮੇ ਲਈ ਅਤੇ ਦੱਬੀ ਕੁਚਲੀ ਲੋਕਾਈ ਨੂੰ ਉੱਪਰ ਚੁੱਕਣ ਲਈ ਇਸ ਸੰਸਾਰ ਵਿੱਚ ਭੇਜਿਆ ਸੀ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਸੁਲਤਾਨਪੁਰ ਲੋਧੀ ਵਿੱਚ ਆਏ ਤਾਂ ਉਸ ਸਮੇਂ ਇੱਕ ਪੀਰ ਸਾਈਂ ਅੱਲਾ ਦੱਤਾ, ਜਿਸ ਨੂੰ ਖਰਬੂਜ਼ੇ ਸ਼ਾਹ ਵੀ ਕਹਿੰਦੇ ਹਨ, ਵੇਈ ਨਦੀ ਦੇ ਕਿਨਾਰੇ ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਹੈ, ਉੱਥੇ ਰਹਿੰਦਾ ਸੀ। ਇਸ ਪੀਰ ਦਾ ਨਾਂ ਖਰਬੂਜ਼ੇ ਸ਼ਾਹ ਇਸ ਲਈ ਪਿਆ ਸੀ ਕਿ ਉਹ ਆਏ ਸਾਧ ਫਕੀਰ ਨੂੰ ਇੱਕ ਖਰਬੂਜ਼ਾ ਭੇਟ ਕਰਿਆ ਕਰਦਾ ਸੀ। ਜਦੋਂ ਫਕੀਰ ਖਰਬੂਜ਼ਾ ਖਾ ਲੈਂਦਾ ਤਾਂ ਉਸ ਨੂੰ ਆਖਦਾ ਕਿ ਮੇਰਾ ਖਰਬੂਜ਼ਾ ਦਿਓ। ਖਰਬੂਜ਼ਾ ਖਾਣ ਵਾਲਾ ਫਕੀਰ ਆਖਦਾ ਕਿ ਖਾਧਾ ਹੋਇਆ ਖਰਬੂਜ਼ਾ ਮੈਂ ਕਿਵੇਂ ਪੈਦਾ ਕਰ ਸਕਦਾ ਹਾਂ? ਤਾਂ ਉਸ ਫਕੀਰ ਨੇ ਆਖਣਾ, ਮੇਰੇ ਪੈਰੀਂ ਪੈ ਜਾ, ਅਤੇ ਇਸ ਤਰ੍ਹਾਂ ਆਪਣੀ ਈਨ ਮਨਾਉਂਦਾ ਸੀ। ਇਸ ਤਰ੍ਹਾਂ ਉਹ ਆਏ ਹੋਏ ਫਕੀਰਾਂ ਨੂੰ ਆਪਣੇ ਅੱਗੇ ਝੁਕਣ ਲਈ ਮਜਬੂਰ ਕਰ ਦਿੰਦਾ ਸੀ।
ਇੱਕ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਵੀ ਖਰਬੂਜ਼ੇ ਸ਼ਾਹ ਕੋਲ ਜਾ ਬੈਠੇ। ਖਰਬੂਜ਼ੇ ਸ਼ਾਹ ਨੇ ਗੁਰੂ ਜੀ ਨੂੰ ਇੱਕ ਖਰਬੂਜ਼ਾ ਭੇਟ ਕੀਤਾ। ਗੁਰੂ ਜੀ ਨੇ ਖਰਬੂਜ਼ਾ ਚੀਰ ਕੇ ਹੋਰ ਸੰਗਤਾਂ ਵਿੱਚ ਵਰਤਾਉਣ ਤੋਂ ਪਹਿਲਾਂ ਪੀਰ ਖਰਬੂਜ਼ੇ ਸ਼ਾਹ ਨੂੰ ਵੀ ਦੋ ਫਾੜੀਆਂ ਦਿੱਤੀਆਂ ਅਤੇ ਆਪ ਵੀ ਸੇਵਨ ਕੀਤਾ। ਜਦੋਂ ਖਰਬੂਜ਼ਾ ਖਾਧਾ ਜਾ ਚੁੱਕਾ ਸੀ ਤਾਂ ਸਾਈਂ ਨੇ ਗੁਰੂ ਜੀ ਨੂੰ ਕਿਹਾ ਕਿ ਮੇਰਾ ਖਰਬੂਜ਼ਾ ਦਿਓ। ਗੁਰੂ ਜੀ ਨੇ ਜਵਾਬ ਦਿੱਤਾ ਕਿ ਖਰਬੂਜ਼ਾ ਸਾਰਿਆਂ ਨੇ ਸੇਵਨ ਕਰ ਲਿਆ ਹੈ, ਹੁਣ ਤੁਹਾਨੂੰ ਖਰਬੂਜ਼ਾ ਕਿੱਥੋਂ ਦਈਏ? ਸਾਈਂ ਜੀ ਨੇ ਆਖਿਆ, ਤਾਂ ਫਿਰ ਮੇਰੇ ਪੈਰੀਂ ਪੈ ਜਾਓ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਵੇਖਿਆ ਕਿ ਸਾਈਂ ਦੇ ਮਨ ਵਿੱਚ ਹੰਕਾਰ ਭਰਿਆ ਹੋਇਆ ਹੈ। ਉਹਨਾਂ ਨੇ ਸਾਈਂ ਜੀ ਨੂੰ ਕਿਹਾ ਕਿ ਤੁਸੀਂ ਪਹਿਲਾਂ ਆਪਣੀਆਂ ਖਾਧੀਆਂ ਦੋ ਫਾੜੀਆਂ ਪੂਰੀਆਂ ਕਰ ਦਿਓ, ਤਾਂ ਮੈਂ ਤੁਹਾਨੂੰ ਮੁਰਸ਼ਦ ਮੰਨ ਲਵਾਂਗਾ ਅਤੇ ਬਾਕੀ ਦਾ ਖਰਬੂਜ਼ਾ ਵੀ ਪੈਦਾ ਕਰ ਦਿਆਂਗੇ। ਇਹ ਸਵਾਲ ਸੁਣ ਕੇ ਸਾਈਂ ਨੂੰ ਬਹੁਤ ਗੁੱਸਾ ਆਇਆ, ਕਿਉਂਕਿ ਅਜਿਹਾ ਸਵਾਲ ਪਹਿਲਾਂ ਕਦੇ ਕਿਸੇ ਨੇ ਨਹੀਂ ਕੀਤਾ ਸੀ। ਗੁਰੂ ਜੀ ਨੇ ਸਾਈਂ ਨੂੰ ਕਿਹਾ ਕਿ ਪਹਿਲਾਂ ਵੇਈ ਨਦੀ ਵਿੱਚ ਨਹਾ ਕੇ ਮਨ ਨਿਰਮਲ ਕਰ ਆਓ, ਫਿਰ ਤੁਹਾਡਾ ਖਰਬੂਜ਼ਾ ਸਾਬਤ ਕਰ ਦਿਆਂਗੇ। ਜਦੋਂ ਖਰਬੂਜ਼ੇ ਸ਼ਾਹ ਨੇ ਵੇਈ ਨਦੀ ਵਿੱਚ ਚੁੱਭੀ ਮਾਰੀ ਤਾਂ ਉਸ ਨੂੰ ਵੇਈ ਖਰਬੂਜ਼ਿਆਂ ਦੀ ਭਰੀ ਨਜ਼ਰ ਆਈ। ਇਹ ਕੌਤਕ ਦੇਖ ਕੇ ਉਹ ਪਰਤ ਆਇਆ ਤੇ ਆ ਕੇ ਗੁਰੂ ਜੀ ਨੂੰ ਆਖਿਆ ਕਿ ਉਹਨਾਂ ਵਿੱਚ ਮੇਰਾ ਖਰਬੂਜ਼ਾ ਨਹੀਂ ਹੈ। ਗੁਰੂ ਜੀ ਨੇ ਆਖਿਆ ਕਿ ਸਾਈਂ ਜੀ, ਦੂਜੀ ਵਾਰ ਵੇਈ ਵਿੱਚ ਆਪਣਾ ਖਰਬੂਜ਼ਾ ਵੇਖੋ। ਤਾਂ ਖਰਬੂਜ਼ੇ ਸ਼ਾਹ ਦੋ ਫਾੜੀਆਂ ਘੱਟ ਵਾਲਾ ਖਰਬੂਜ਼ਾ ਚੁੱਕ ਲਿਆਇਆ। ਸਾਈਂ ਨੇ ਆਖਿਆ ਕਿ ਇਸ ਵਿੱਚੋਂ ਦੋ ਫਾੜੀਆਂ ਘੱਟ ਹਨ। ਗੁਰੂ ਜੀ ਨੇ ਬਚਨ ਕੀਤਾ, ਜੋ ਸੰਗਤ ਨੇ ਤੇ ਅਸੀਂ ਖਾਧਾ ਸੀ ਉਹ ਅਸੀਂ ਪੂਰਾ ਕਰ ਦਿੱਤਾ ਹੈ, ਬਾਕੀ ਦੋ ਫਾੜੀਆਂ ਜੋ ਤੁਸੀਂ ਖਾਧੀਆਂ ਸਨ ਉਹ ਤੁਸੀਂ ਪੂਰੀਆਂ ਕਰੋ। ਇਹ ਦੇਖ ਕੇ ਖਰਬੂਜ਼ੇ ਸ਼ਾਹ ਆਪਣਾ ਆਸਣ ਛੱਡ ਕੇ ਉੱਠ ਬੈਠਾ ਤੇ ਗੁਰੂ ਜੀ ਦੇ ਚਰਨੀ ਲੱਗ ਕੇ ਆਖਿਆ, ਮੈਂ ਅੰਤ ਪਾ ਲਿਆ ਹੈ। ਉਸ ਦਿਨ ਤੋਂ ਉਹ ਪੀਰ ਗੁਰੂ ਜੀ ਦਾ ਸ਼ਰਧਾਲੂ ਬਣ ਗਿਆ। ਗੁਰੂ ਸਾਹਿਬ ਨੇ ਉਸ ਨੂੰ ਕਰਾਮਾਤਾਂ ਦਾ ਰਾਹ ਛੱਡ ਕੇ ਅਕਾਲ ਪੁਰਖ ਦੀ ਬੰਦਗੀ ਕਰਨ ਅਤੇ ਲੋੜਵੰਦਾਂ ਦੀ ਸੇਵਾ ਕਰਨ ਦਾ ਉਪਦੇਸ਼ ਦਿੱਤਾ। ਗੁਰੂ ਜੀ ਸਵੇਰੇ ਜਦੋਂ ਨਦੀ ਤੇ ਇਸ਼ਨਾਨ ਕਰਨ ਜਾਂਦੇ ਸਨ ਤਾਂ ਉਹ ਸਾਈਂ ਗੁਰੂ ਜੀ ਦਾ ਚੋਲਾ ਹੱਥਾਂ ਉੱਤੇ ਰੱਖ ਕੇ ਖੜਾ ਰਹਿੰਦਾ ਸੀ। ਸਤਕਾਰ ਭਾਵਨਾ ਨਾਲ ਉਹ ਹੱਥਾਂ ਨੂੰ ਅਗਾਂਹ ਫੈਲਾ ਕੇ ਰੱਖਦਾ ਸੀ ਤਾਂ ਜੋ ਚੋਲਾ ਸਰੀਰ ਨੂੰ ਛੂਹ ਕੇ ਗੰਦਾ ਨਾ ਹੋ ਜਾਏ। ਖਰਬੂਜ਼ੇ ਸ਼ਾਹ ਗੁਰੂ ਨਾਨਕ ਦੇਵ ਜੀ ਦਾ ਇੰਨਾ ਸ਼ਰਧਾਲੂ ਹੋ ਗਿਆ ਕਿ ਇੱਕ ਦਿਨ ਆਖਣ ਲੱਗਾ ਕਿ ਮੇਰੇ ਵਿੱਚ ਹੁਣ ਮਹਿਮਾਨ ਦੀ ਸੇਵਾ ਕਰਨ ਦੀ ਹਿੰਮਤ ਨਹੀਂ ਰਹੀ, ਮੇਰਾ ਘਰ ਤੁਹਾਡਾ ਹੋਇਆ।
ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ, ਨਾ ਮੇਰਾ ਨਾ ਤੁਹਾਡਾ, ਸਾਰੇ ਘਰ ਬੇਘਰਿਆਂ ਦੇ ਹਨ। ਗੁਰੂ ਜੀ ਦੇ ਉਦਾਸੀ ਤੇ ਰਵਾਨਾ ਹੋਣ ਤੋਂ ਪਹਿਲਾਂ ਖਰਬੂਜ਼ੇ ਸ਼ਾਹ ਵਿਰਲਾਪ ਕਰਦਿਆਂ ਆਖਣ ਲੱਗਾ, ਆਪ ਜੀ ਦੇ ਦਰਸ਼ਨਾਂ ਬਗੈਰ ਜਿਉਂਦੇ ਰਹਿਣਾ ਔਖਾ ਹੋਵੇਗਾ। ਗੁਰੂ ਜੀ ਨੇ ਬੇਰੀ ਦੀ ਦਾਤਣ ਜ਼ਮੀਨ ਵਿੱਚ ਗੱਡ ਕੇ ਬਚਨ ਕੀਤਾ ਕਿ ਸਾਡਾ ਦਰਸ਼ਨ ਇਸ ਬੇਰੀ ਵਿੱਚੋਂ ਕਰ ਲਿਆ ਕਰਨਾ। ਸਾਈਂ ਨੇ ਪੁੱਛਿਆ ਕਿ ਜੇ ਇਹ ਬੇਰੀ ਹੜ੍ਹ ਜਾਂ ਦੁਰਘਟਨਾ ਕਰਕੇ ਪੁੱਟੀ ਗਈ ਤਾਂ ਗੁਰੂ ਜੀ ਨੇ ਬਚਨ ਦਿੱਤਾ ਕਿ ਇਹ ਬੇਰੀ ਸਦਾ ਕਾਇਮ ਰਹੇਗੀ, ਕੋਈ ਹੜ੍ਹ ਤੂਫਾਨ ਇਸ ਦਾ ਕੁਝ ਵੀ ਵਿਗਾੜ ਨਹੀਂ ਸਕੇਗਾ। ਸਾਧ ਸੰਗਤ ਜੀ, ਇਹ ਬੇਰੀ ਅਜੇ ਤੱਕ ਫਲ ਦਿੰਦੀ ਹੈ। ਇਸੇ ਤਰ੍ਹਾਂ ਸੈਯਦ ਅਹਿਮਦ ਤੱਕੀ ਲਾਹੌਰ ਵਿੱਚ ਰਹਿੰਦਾ ਸੀ। ਉਹ ਸਿਕੰਦਰ ਲੋਧੀ ਦਾ ਪੀਰ ਸੀ। ਇਹ ਬਹੁਤ ਜ਼ਿੱਦੀ ਅਤੇ ਕੱਟੜ ਖਿਆਲੀਆ ਸੀ। ਸਿਕੰਦਰ ਵੀ ਇਸ ਦੇ ਕਹੇ ਅਨੁਸਾਰ ਹੀ ਤੁਰਦਾ ਸੀ। ਸਿਕੰਦਰ ਲੋਧੀ ਦੇ ਜ਼ੁਲਮਾਂ ਵਿੱਚ ਉਸ ਦਾ ਵੀ ਹੱਥ ਸੀ। ਕਬੀਰ ਜੀ ਨੂੰ ਜ਼ੰਜੀਰ ਨਾਲ ਬੰਨ੍ਹ ਕੇ ਦਰਿਆ ਗੰਗਾ ਵਿੱਚ ਇਸ ਨੇ ਹੀ ਸੁਟਵਾਇਆ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਲਾਹੌਰ ਆਉਣ ਦੀ ਖਬਰ ਸੁਣ ਕੇ ਸੈਯਦ ਤੱਕੀ ਮੌਲਾਣਿਆਂ ਨੂੰ ਲੈ ਕੇ ਚਰਚਾ ਕਰਨ ਆਇਆ। ਸੈਯਦ ਅਹਿਮਦ ਤੱਕੀ ਨੇ ਆਪਣੀਆਂ ਕਰਾਮਾਤਾਂ ਨਾਲ ਗੁਰੂ ਜੀ ਨੂੰ ਨੀਵਾਂ ਵਿਖਾਉਣ ਦਾ ਯਤਨ ਕੀਤਾ। ਗੁਰੂ ਜੀ ਅਡੋਲ ਪ੍ਰਸੰਨਚਿੱਤ ਮੁਸਕਰਾਉਂਦੇ ਰਹੇ। ਆਪਣੀਆਂ ਕਰਾਮਾਤਾਂ ਦਾ ਅਸਰ ਨਾ ਹੁੰਦਾ ਵੇਖ ਕੇ ਸੈਯਦ ਤੱਕੀ ਨੇ ਗੱਲਬਾਤ ਸ਼ੁਰੂ ਕੀਤੀ। ਗੁਰੂ ਨਾਨਕ ਦੇਵ ਜੀ ਨੇ ਜਦੋਂ ਇੱਕ ਅੱਲਾ ਤੇ ਉਸ ਦੀ ਖਲਕ ਦੀ ਗੱਲ ਕਹੀ ਤਾਂ ਉਹ ਝੁਕ ਗਿਆ। ਗੁਰੂ ਜੀ ਨੇ ਸ਼ਰ੍ਹਾ ਦਾ ਜਾਲ ਤੋੜਨ ਲਈ ਕਿਹਾ ਅਤੇ ਹਰ ਪ੍ਰਾਣੀ ਨਾਲ ਪਿਆਰ ਕਰਨ ਦਾ ਉਪਦੇਸ਼ ਦਿੱਤਾ। ਸੈਯਦ ਤੱਕੀ ਗੁਰੂ ਜੀ ਦੇ ਉਪਦੇਸ਼ ਤੋਂ ਬਹੁਤ ਪ੍ਰਭਾਵਿਤ ਹੋਇਆ। ਅੱਗੇ ਤੋਂ ਤੰਗ ਦਿਲੀ, ਨਫ਼ਰਤ ਅਤੇ ਜ਼ੁਲਮ ਦਾ ਰਾਹ ਛੱਡ ਕੇ ਲੋਕਾਂ ਦੀ ਸੇਵਾ ਕਰਨ ਅਤੇ ਸਿੱਧੇ ਰਾਹ ਪੈਣ ਦਾ ਵਚਨ ਗੁਰੂ ਜੀ ਨੂੰ ਦਿੱਤਾ। ਜਿੰਨੀ ਦੇਰ ਗੁਰੂ ਜੀ ਲਾਹੌਰ ਰਹੇ, ਸੈਯਦ ਤੱਕੀ ਲਗਾਤਾਰ ਹਾਜ਼ਰੀ ਭਰਦਾ ਰਿਹਾ। ਸੈਂਕੜੇ ਲਾਹੌਰੀ ਲੋਕ ਗੁਰੂ ਜੀ ਦੇ ਸੇਵਕ ਬਣ ਗਏ। ਪੀਰ ਸੈਯਦ ਤੱਕੀ ਦੀ ਕਬਰ ਉੱਚ ਪਿੰਡ ਵਿੱਚ ਹੈ। ਇਸੇ ਤਰ੍ਹਾਂ ਪਸ਼ਰੂਰ ਵਿਖੇ ਮਸ਼ਹੂਰ ਮੀਆਂ ਮਿੱਠਾ ਨਾਂ ਦਾ ਇੱਕ ਪੁੱਜਿਆ ਹੋਇਆ ਫਕੀਰ ਰਹਿੰਦਾ ਸੀ। ਕਹਿੰਦੇ ਹਨ ਕਿ ਫਰੀਦ ਸ਼ੱਕਰਗੰਜ ਤੇ ਮੀਆਂ ਮਿੱਠਾ ਨੇ ਜਿਸ ਮਿਠਾਸ ਨਾਲ ਇਸਲਾਮ ਪ੍ਰਚਾਰਿਆ ਸੀ, ਉਹ ਹੋਰ ਕਿਸੇ ਦੇ ਹੱਥ ਨਹੀਂ ਆਇਆ। ਗੁਰੂ ਜੀ ਦੀ ਪਸ਼ਰੂਰ ਫੇਰੀ ਦੌਰਾਨ ਮੀਆਂ ਮਿੱਠਾ ਜੀ ਨਾਲ ਮੁਲਾਕਾਤ ਹੋਈ। ਮੀਆਂ ਮਿੱਠਾ ਜੀ ਨੇ ਗੁਰੂ ਜੀ ਨਾਲ ਕਈ ਸਵਾਲ ਜਵਾਬ ਕੀਤੇ। ਇਸਲਾਮ ਧਰਮ ਦੇ ਅਸੂਲ, ਇੱਕ ਅੱਲਾ ਤੇ ਇੱਕ ਰਸੂਲ ਬਾਰੇ ਗੁਰੂ ਜੀ ਦਾ ਦ੍ਰਿਸ਼ਟੀਕੋਣ ਪੁੱਛਿਆ। ਮੀਆਂ ਮਿੱਠਾ ਨੇ ਗੁਰੂ ਜੀ ਨੂੰ ਆਪਣੇ ਸਿਧਾਂਤ ਦੀ ਵਿਆਖਿਆ ਕਰਦੇ ਹੋਏ ਕਿਹਾ, ਪਹਿਲਾ ਨਾਉ ਖੁਦਾਏ ਦਾ, ਦੂਜਾ ਨਾਉ ਰਸੂਲ, ਨਾਨਕ ਕਲਮਾ ਜੇ ਪੜੇ ਤਾਂ ਦਰਗਹਿ ਪਵੈ ਕਬੂਲ।
ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਮੋੜਵਾਂ ਉੱਤਰ ਦਿੰਦੇ ਹੋਏ ਫਰਮਾਇਆ, ਮੀਆਂ ਮਿੱਠਾ, ਇਹ ਤਾਂ ਸੱਚ ਹੈ ਕਿ ਪਹਿਲਾ ਨਾਉ ਖੁਦਾਏ ਦਾ ਹੈ, ਪਰ ਦੂਜਾ ਨਾਉ ਰਸੂਲ ਨਹੀਂ ਹੈ। ਉਸ ਦੇ ਦਰ ਤੇ ਕਈ ਰਸੂਲ ਖੜੇ ਹਨ। ਉਸ ਦੀ ਦਰਗਾਹ ਵਿੱਚ ਕਬੂਲ ਹੋਣ ਲਈ ਕਲਮਾ ਨਹੀਂ, ਨੀਅਤ ਰਾਸ ਕਰਨ ਦੀ ਲੋੜ ਹੈ। ਪਹਿਲਾ ਨਾਉ ਖੁਦਾ ਦਾ, ਦਰ ਦਰਵਾਨ ਰਸੂਲ, ਸ਼ੇਖਾ ਨੀਅਤ ਰਾਸ ਕਰ ਤੇ ਦਰਗਾਹ ਪਵੈ ਕਬੂਲ। ਮੀਆਂ ਜੀ ਨੇ ਗੁਰੂ ਜੀ ਤੋਂ ਸੱਚ ਦਾ ਰਾਹ ਪੁੱਛਿਆ ਤਾਂ ਗੁਰੂ ਜੀ ਨੇ ਬਚਨ ਕੀਤਾ, ਭਾਈ ਅਕਾਲ ਪੁਰਖ ਅੱਲਾ ਤਾਂ ਸਾਡੇ ਅੰਗ ਸੰਗ ਹੈ, ਉਸ ਨੂੰ ਬਾਹਰੋਂ ਕਿੱਥੋਂ ਲੱਭਣਾ ਹੈ? ਉਹ ਸੱਚ ਨੂੰ ਜਾਣ ਲੈਣ ਨਾਲ ਹਰ ਥਾਂ ਨਜ਼ਰ ਆਉਂਦਾ ਹੈ ਤੇ ਪਿਆਰ ਨਾਲ ਉਸ ਨੂੰ ਪਾ ਲਈਦਾ ਹੈ। ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਚਨ ਸੁਣ ਕੇ ਮੀਆਂ ਜੀ ਗੁਰੂ ਜੀ ਦੇ ਉਪਾਸ਼ਕ ਹੋ ਗਏ। ਇਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੱਚ ਦੇ ਚਾਨਣ ਨਾਲ ਸਮਾਜ ਵਿੱਚੋਂ ਅਗਿਆਨਤਾ ਦਾ ਹਨੇਰਾ ਦੂਰ ਕੀਤਾ ਅਤੇ ਆਪਣੀ ਨਿਰਭੈਤਾ ਅਤੇ ਨਿਰਵੈਰਤਾ ਨਾਲ ਦੱਬੀ ਕੁਚਲੀ ਜਨਤਾ ਨੂੰ ਜੀਵਨ ਜੀਣ ਦੀ ਜਾਂਚ ਸਿਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।